ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਅਸੀਂ ਗਏ ਸੀਗੇ ਅਸਿਆਗੋ ਤੋਂ ਆ ਗਏ, ਫਿਰ ਅਸੀਂ ਦੁਬਾਰੇ ਵਰੋਨਾ। ਅਸਿਆਗੋ ਤੋਂ ਸਾਤੋਂ ਪਹੁੰਚਿਆ ਨਹੀਂ ਗਿਆ। ਤੇ ਬਾਈ ਸਾਰੇ ਜਾਣੇ ਜਿਹੜੇ ਵੀ ਸਾਡਾ ਚੈਨਲ ਤੁਸੀਂ ਦੇਖਦੇ ਹੋ ਵੀਰ ਭਰਾ, ਐਂਡ ਤੱਕ ਬਣ ਕੇ ਦੇਖਿਆ ਕਰੋ ਹਨਾ, ਵਧੀਆ ਕੰਟੈਂਟ ਹੁੰਦਾ ਤੇ ਜੋ ਵੀ ਸਿਸਟਮ ਆ ਕਰਿਆ ਕਰੋ ਬਾਈ।
ਅੱਜ ਵਾਲੇ ਕੰਟੈਂਟ ਬਾਈ ਜੀ ਬਹੁਤ ਸੋਹਣੇ ਸੋਹਣੇ ਆ, ਜਿਵੇਂ ਤੁਹਾਨੂੰ ਦਿਖਾਇਆ। ਪੂਰੀ ਵੀਡੀਓ ਦੇਖ ਕੇ ਜਾਇਓ, ਐਵੇਂ ਸਕਿਪ ਨਾ ਕਰਿਓ, ਐਂਡ ਤੱਕ ਪੂਰੀ ਵੀਡੀਓ ਦੇਖ ਕੇ ਜਾਇਓ। ਅੱਜ ਥੋੜੀ ਜਿਹੀ ਅਸੀਂ ਚੀਜ਼ ਘਾਟ ਰਹਿ ਗਈ ਆ, ਉਹ ਪੂਰੀ ਨਹੀਂ ਕਰ ਸਕੇ ਨਾ, ਬਟ ਉਹ ਵਾਲੀ ਚੀਜ਼ ਜਿਹੜਾ ਉੱਥੋਂ ਕੰਟੀਨਿਊ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਅਸੀਂ।
ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਕਰਫਾਰਾ ਵੀ ਕਰ ਦਿਆ ਕਰੋ ਚੈਨਲ ਨੂੰ, ਲਾਈਕ ਤੇ ਕਮੈਂਟ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਬਾਈ।
ਸਬਸਕ੍ਰਾਈਬ ਤੇ ਫੁੱਲ ਬੜੀਏ ਵਧਾ ਦਿਓ ਸਾਡੇ ਜੀ।
ਤੁਹਾਡੇ ਜਿਹੜੇ ਜਿਹੜੇ ਬੰਦੇ ਫੋਲੋ ਕਰੀ ਜਾਂਦੇ, ਸਬਸਕ੍ਰਾਈਬ ਕਰੀ ਜਾਂਦੇ, ਸਾਰਿਆਂ ਦਾ ਧੰਨਵਾਦ। ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ, ਕਾਇਮ ਹੋ ਤੁਸੀਂ? ਅੱਜ 28 ਤਰੀਕ, 12ਵਾਂ ਮਹੀਨਾ 2025 ਤੇ ਅੱਜ ਆਪਾਂ ਚੱਲੇ ਆ ਅਸਿਆਗੋ, ਜਿੱਥੇ ਬਰਫ਼ ਪਈ ਵੀ ਆ, ਤੇ ਨਾਲ ਮਨਪ੍ਰੀਤ ਵੀਰ ਤੇ ਨਾਲ ਆਪਣਾ ਦੂਜਾ ਬਾਈ ਬੱਲ। ਸੰਗਦਾ ਬਾਈ, ਬਾਹਲਾ ਜ਼ਿਆਦਾ ਸੰਗੀ ਜਾਂਦਾ।
ਆਹੀ ਆ ਨਾ ਆਪਣਾ?
ਹਾਂਜੀ ਹਾਂਜੀ, ਆਹੀ ਆ।
ਦੂਜੀ ਕਿੱਥੇ ਇਹਦੀ ਮਸ਼ੀਨ? ਪਰਚੀ ਨਿਕਲ
ਪਰਚੀ ਉਹ ਲੱਗੀ ਹੋਈ ਆ ਮਸ਼ੀਨ।
ਲੱਗੀ ਉਹ ਭੈਣ ਚੋਦ ਯਾਰ, ਟਰੱਕਾਂ ਵਾਲੀਆਂ ਉਹ।
ਆ ਗਈ ਨਿਕਲ ਕੇ।
ਲਓ ਜੀ, ਆਪਾਂ ਫੜ ਲਿਆ ਆਟੋ ਤੇ ਪਰਚੀ ਗਈ ਨਿਕਲ।
ਗਰਾਸੀ।
ਕਹਿੰਦੇ ਤੇ ਸ਼ੁਭ ਯਾਤਰਾ।
ਉਹਨਾਂ ਨੂੰ ਪੈਸੇ ਬੋਲੀ ਆ ਉਹ।
ਹਾਂ, ਸ਼ੁਭ ਯਾਤਰਾ।
ਹਾਂ, ਵਿਆਜ ਵਿਊਜ ਦੀ ਗੱਲ
ਸ਼ੁਭ ਯਾਤਰਾ। Buona viaggio.
ਕਹਿੰਦੀ ਵਿਆਜ ਪੈਣਾ ਹੀ।
ਆਹੋ ਆਹੋ, ਪਰਚੀ ਦਾ ਵਿਆਜ ਪੈਣਾ ਏ, ਸੜਕ ਦੇ ਵਿੱਚ ਚੱਲਣ ਦਾ ਵਿਆਜ ਪੈਣਾ ਏ।
ਬਸ।
ਕਹਿੰਦੇ ਤੁਸੀਂ ਗੈਲਰੀ ਦੇ ਵਿੱਚ ਵੜਨ ਲੱਗੇ ਹੋ ਤੇ ਆਪਦੀ ਰੇਸ ਘੱਟ ਕਰ ਲਓ, moderare la velocità, race ਘੱਟ ਕਰ ਲਓ। ਆਪਾਂ ਸੁਰੰਗ ਦੇ ਵਿੱਚ ਵੜ ਗਏ, ਕਰੋ ਚੈੱਕ ਕਿੱਦਾਂ ਹਨਾ। ਮਨਪ੍ਰੀਤ, ਕੀ ਕਹਿਣਾ ਚਾਹੁੰਦਾ ਇਸ ਬਾਰੇ, ਇੰਡੀਆ ਦੇ ਮੁਕਾਬਲੇ ਤੇ ਇਟਲੀ ਦੇ ਮੁਕਾਬਲੇ 'ਚ?
ਮੈਂ ਤਾਂ ਕਹਿੰਦਾ ਬਾਈ ਜੀ ਬਾਹਲਾ ਫਰਕ ਵਾ ਇਹਨਾਂ ਚੀਜ਼ਾਂ ਦੇ।
ਉੱਚੀ ਬੋਲ ਥੋੜਾ ਜਿਹਾ ਯਾਰ।
ਮੈਂ ਕਿਹਾ ਜੀ ਬਾਹਲਾ ਫਰਕ ਵਾ ਇੱਥੇ ਤਾਂ, ਜਿੱਦਾਂ ਬਹੁਤ ਮਤਲਬ ਜੇ ਆਪਣਾ ਪੰਜਾਬ ਦੇ ਵਿੱਚ, ਇੰਡੀਆ ਵਿੱਚ, ਜਿੱਦਾਂ ਹੁਣ ਉਹ ਕਹਿੰਦੇ ਦਿੱਲੀ ਦੇ ਵਿੱਚ ਇੱਕ ਬਣਾਈ ਗਈ ਆ ਇਦਾਂ ਦੀ ਹੈ ਨਾ ਟਰਮੀਨਲ ਜਿਹੀ, ਜੇ ਉਹ ਮੈਂ ਕਹਿੰਦਾ ਸਾਲ ਕੁ ਵਧੀਆ ਰਹੂਗੀ, ਬਾਅਦ ਵਿੱਚ ਦੇਖਿਓ ਤੇ ਉਹ ਦੇਖਣ ਵਾਲਾ ਮਨ ਨਹੀਂ ਕਰਨਾ ਉਹਨੂੰ।
ਸੱਜੇ ਖੱਬੇ ਉਹਦੇ ਰੇਤੇ ਹੀ ਰੇਤਾ ਹੋ ਜੂ, ਟੋਏ ਪੈ ਜਾਣੇ ਨੇ।
ਟੋਏ ਜਿਹੜੇ ਪੈਣੇ, ਗੰਦ ਕਿੰਨਾ ਦੇਖਿਓ ਅੰਦਰ ਵਿੱਚ ਹੋਣਾ ਉਹਦੇ।
ਬੱਲ ਬਾਈ, ਆਪਾਂ ਇੱਥੇ ਇਹਦੇ ਵਿੱਚ ਜਿੰਨੀ ਇਹ ਸੇਫ ਆ, ਕਿੰਨੀ ਸਪੀਡ ਤੱਕ ਗੱਡੀ ਚਲਾ ਸਕਦੇ ਆ ਉਦਾਂ ਜੇ ਆਪਾਂ ਚਾਹੀਏ?
ਇਹਦੇ ਚ?
ਹਾਂ ਹਾਂ, ਵੱਧ ਤੋਂ ਵੱਧ ਸਪੀਡ 100 200 ਤਾਂ ਜਾ ਸਕਦੀ ਆ।
ਜਾ ਸਕਦਾ।
ਹਨਾ?
200 ਜਾ ਸਕਦਾ।
200 ਆਰਾਮ ਤੇ ਜਾ ਸਕਦੀ ਆ, ਪਰ ਇਹਨਾਂ ਲਿਖ ਕੇ ਲਾਇਆ ਪਿਆ ਵੀ ਇੰਨੀ ਤੇਜ਼ ਚਲਾਉਣੀ ਨਹੀਂ ਹੈਗੀ।
110।
110 ਸਪੀਡ ਲਿਮਟ ਲਾਈ ਹੋਈ ਇਹਨਾਂ ਨੇ।
ਬਾਈ, ਆ ਜਿਹੜੀ ਗੈਲਰੀਆਂ ਨੇ, ਇਹਨਾਂ ਦੇ ਵਿੱਚ ਪੱਖੇ ਜ਼ਰੂਰ ਹੁੰਦੇ ਨੇ। ਕਿਉਂ ਹੁੰਦੇ ਨੇ ਇਹ? ਕਿਉਂਕਿ ਇਹਨਾਂ ਵਿੱਚ ਪੱਖੇ ਤਾਂ ਹੁੰਦੇ ਨੇ, ਇਹ ਜਿਹੜੀ ਵੀ ਗੈਸ ਹੁੰਦੀ ਆ ਉਹ ਨਿਕਲਦੀ ਰਹਿੰਦੀ ਆ ਜਿੱਦਾਂ, ਕਿਉਂਕਿ ਇਹ ਪਹਾੜ ਦੇ ਉੱਤੇ ਬਣੀ ਵੀ ਆ, ਪਹਾੜ ਦੇ ਵਿੱਚ ਗੈਸ ਬਣ ਜਾਂਦੀ ਆ। ਤੇ ਇੱਧਰ ਆ ਗਈ ਇੱਕ ਆ ਲਾਲ ਕਾਟੀ ਲੱਗੀ ਵੀ ਆ, ਇਹਦੇ ਵਿੱਚ ਕੈਮਰੇ ਦੇ ਵਿੱਚ ਹੋਰ ਲੋਟ ਦਿਖਦੀ ਆ। ਇਹ ਜਿਹੜੀ ਲਾਲ ਕਾਟੀ ਵਾਲੀ ਲਾਈਨ ਆ, ਇੱਧਰਲੀ ਸਾਈਡ ਆਪਾਂ ਗੱਡੀ ਨਹੀਂ ਚਲਾ ਸਕਦੇ। ਇੱਧਰ ਜਾਂ ਪੁਲਿਸ ਵਾਲੇ ਜਾਂ ਐਮਰਜੈਂਸੀ ਐਂਬੂਲੈਂਸ ਵਗੈਰਾ ਹੀ ਜਾ ਸਕਦੀ ਆ, ਉਹ ਵੀ ਜੇ ਅੰਦਰ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਜਾਮ ਲੱਗਿਆ ਹੋਇਆ ਹੋਵੇ, ਪੁਲਿਸ ਵਾਲੇ ਜਾਂ ਕੀ ਹੁੰਦੀ ਆ ਉਹ ਐਂਬੂਲੈਂਸ, ਹਨਾ ਬਾਈ, ਉਹੀ ਜਾ ਸਕਦੀਆਂ ਨੇ। ਕਿੰਨਾ ਸੋਹਣਾ ਹਨਾ ਬਣਿਆ ਹੋਇਆ ਆਲੇ ਦੁਆਲਿਓਂ, ਤੇ ਸਾਹਮਣੇ ਪਹਾੜ ਨੇ ਤੇ ਦਰਖਤ ਵੀ, ਪੱਤੇ ਪੁੱਤੇ ਹੈ ਨਹੀਂ ਹੁਣ ਤਾਂ ਹਨਾ ਦਰਖਤਾਂ ਦੇ। ਆ ਬੰਦਾ ਦੇਖ ਲਓ ਰਨਿੰਗ ਲਾਉਂਦਾ ਆਉਂਦਾ, ਬੁੜਾ ਏ ਨਾਲੇ, ਕਾਫੀ ਉਮਰ ਹੋਊਗੀ। ਤੇ ਸਾਈਕਲ ਵਾਲਾ ਦੇਖ ਲਓ, ਇੱਕ ਜਾਂਦਾ ਤੇ ਇੱਕ ਆਉਂਦਾ। ਫੁੱਲ ਸੇਫਟੀ ਨਾਲ ਚੱਲਦੇ ਨੇ ਬਾਈ ਬੰਦੇ, ਪਰ ਸਾਈਕਲ ਵਾਲਾ ਗੱਭੇ ਜਾ ਰਿਹਾ ਸੀ, ਸਾਈਡ ਤੇ ਹੋ ਗਿਆ ਉਹ ਹਨਾ ਜਾਂਦਾ ਜਾਂਦਾ। ਚੱਕੋ ਕੇਰਾਂ ਬਾਈ, ਪਹਾੜਾਂ ਦੇ ਵਿੱਚ ਆਇਆ ਹੋਇਆ ਪਿੰਡ ਆ ਗਿਆ ਕਮੂਨੇ ਦੀ ਕਲਵੇਨੇ ਮੋਂਤੇ, ਮੋਂਤੇ ਪਿੰਡ ਦੇ ਵਿੱਚ ਵੜਨ ਲੱਗੇ ਆ। ਜਿੱਦਾਂ ਆਪਣੇ ਇੰਡੀਆ ਛੋਟੇ ਛੋਟੇ ਪਿੰਡ ਹੁੰਦੇ ਨੇ ਪਹਾੜਾਂ ਦੇ ਵਿੱਚ, ਉਦਾਂ ਹੀ ਇੱਥੇ ਨੇ ਹਨਾ। ਪਰ ਇਹ ਪਿੰਡ ਸਾਫ਼ ਸੁਥਰੇ ਬਹੁਤ ਨੇ, ਬਹੁਤ ਘੈਂਟ ਕਰਕੇ ਮੇਨਟੇਨ ਕਰਕੇ ਰੱਖੇ ਵੀ ਨੇ ਹਨਾ ਬਾਈ, ਬਹੁਤ ਜ਼ਿਆਦਾ ਹਨਾ। ਚੈੱਕ ਕਰੋ, ਚੈੱਕ ਲੋਕੇਸ਼ਨ ਆ ਤੇ ਲੋਕੇਸ਼ਨ ਆ, ਬਹੁਤ ਸੋਹਣੇ ਘਰ ਲੱਗਦੇ ਆ। ਵਾਹ ਜੀ ਵਾਹ, ਕਿੱਧਰ ਫਿਰਦਾ ਜ਼ਾਲਮ ਐਡੀ ਵੱਡੀ ਉਹ ਗੱਡੀ ਨੂੰ ਲੈ ਕੇ।
ਰ
ਬਾਈ ਅਸੀਂ ਆਏ ਆਂ ਅਸਿਆਗੋ ਹਨਾ, ਤੇ ਇੱਧਰ ਨੂੰ ਅਸੀਂ ਕਦੇ ਆਏ ਨਹੀਂ ਸੀਗੇ, ਤੇ ਅਸੀਂ ਲਾ ਲਈ ਲੋਕੇਸ਼ਨ। ਲੋਕੇਸ਼ਨ ਲਾ ਕੇ ਅਸੀਂ ਚੜ੍ਹਨ ਲੱਗੇ ਪਹਾੜ ਦੇ ਉੱਤੇ। ਮਨਪ੍ਰੀਤ,
ਲੋਕੇਸ਼ਨ ਸਾਡੀ ਹੋ ਗਈ ਬੰਦ।
ਦੱਸ ਵੀਰੇ।
ਪਤਾ ਨਹੀਂ ਸੀ ਪਹਾੜੀਆਂ ਤੇ ਇੰਟਰਨੈਟ ਬੰਦ ਹੋ ਜਾਂਦਾ। ਤੇ ਹੁਣ ਅਸੀਂ, ਮੈਨੂੰ ਲੱਗਦਾ ਕਿ ਅਸੀਂ ਗਵਾ ਚੁੱਕੇ ਆਂ। ਤੇ ਬਾਕੀ ਹੌਸਲੇ ਨਹੀਂ ਹਾਰੀਦੇ ਹਨਾ, ਏਦਾਂ ਕੰਟੈਂਟ ਬਣਦੇ ਹੁੰਦੇ ਆ। ਤੇ ਤਾਂ ਹੀ ਜਿੱਦਾਂ ਹੁਣ ਦੁਨੀਆ 'ਚ ਸਾਰੀ ਦੁਨੀਆ, ਆਪਣੇ ਪੰਜਾਬੀ ਕਹਿ ਲਓ, ਕਿਤੇ ਦੀ ਕਿਤੇ ਘੁੰਮ ਕੇ ਆਉਂਦੇ ਆ, ਬਿਨਾਂ ਇੰਟਰਨੈਟ ਤੋਂ ਵੀ ਜਾਂਦੇ ਆ ਹਨਾ।
ਤੇ ਹੁਣ ਅਸੀਂ ਬਿਨਾਂ ਇੰਟਰਨੈਟ ਤੋਂ ਹੀ ਚੱਲੇ ਆ, ਕੱਲੀ ਵੀਡੀਓ ਹੀ ਬਣ ਰਹੀ ਆ, ਹੋਰ ਕੁਝ ਨਹੀਂ ਹੈਗਾ ਬਸ।
ਬਸ ਜੀ।
ਸੜਕਾਂ ਦੇਖ ਦੇਖ ਕੇ ਬਸ ਜਾ ਰਹੀ ਆ, ਉੱਤੇ ਉੱਤੇ ਨੂੰ ਜਾਈ ਜਾਂਦੇ। ਏਦਾਂ ਨਹੀਂ ਪਤਾ ਹੁਣ ਸਾਨੇ ਜਾ ਕੇ ਕਿੱਥੇ ਨਿਕਲਣਾ, ਨੈਟ ਸਾਡਾ ਬੰਦ ਆ ਬਾਈ।
ਹਾਂ।
ਆਏ ਅਸੀਂ ਪਹਿਲੀ ਵਾਰੀ ਆ, ਬਹੁਤ ਟਾਈਮ ਬਾਅਦ ਆਏ ਆ ਅਸੀਂ।
ਸਹੀ ਗੱਲ ਹੈ।
ਨਹੀਂ, ਬਹੁਤ ਟਾਈਮ ਬਾਅਦ ਇੱਧਰ ਨੂੰ ਅਸੀਂ ਪਹਿਲੀ ਵਾਰੀ ਆਏ ਹਾਂ, ਪਹਾੜਾਂ ਦੇ ਉੱਤੇ ਗਏ ਅਸੀਂ, ਪਰ ਇੱਧਰ ਨੂੰ ਪਹਿਲੀ ਵਾਰੀ ਆਏ ਆ। ਚਲੋ ਦੇਖਦੇ ਆ ਕੀ ਬਣਦਾ। ਤੇ
ਵਿਊ ਦਿਖਾ ਲਓ ਬਾਈ ਹੁਣਾਂ ਨੂੰ ਸਾਰਾ। ਕੰਡਿਆਲੀ ਤਾਰ ਏਦਾਂ ਲਾਈ ਜਿੱਦਾਂ ਭੇਡਾਂ ਚਾਰਨ ਵਾਲਿਆਂ ਨੇ ਲਾਈਆਂ ਸੀ ਕਿ
ਬਾਈ। ਸਹੀ ਗੱਲ ਆ।
ਆ ਗਈ ਆ ਬਰਫ਼, ਬਰਫ਼ ਕੋਲ ਪਹੁੰਚੀ ਆ।
ਬੱਲੇ ਬਰਫ਼।
ਬੱਲੇ ਬੱਲੇ ਬੱਲੇ।
ਸਹੀ ਆ ਵੀ ਮਤਲਬ ਆਪਾਂ।
ਸਹੀ ਆ ਬਾਈ, ਆਪਾਂ ਸਹੀ ਆ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ ਹੈਗੀ, ਆਪਾਂ ਤੁਹਾਡੇ ਨਾਲ ਆ।
ਨੈਟ ਚੱਲ ਪਿਆ?
ਨਹੀਂ, ਨੈਟ ਨਹੀਂ ਚੱਲਦਾ ਯਾਰ। ਚੱਕ, ਛੋਟੇ ਛੋਟੇ ਪਿੰਡ ਜਿਹੇ ਨੇ ਹਨਾ ਮਨਪ੍ਰੀਤ, ਉਹ ਦੇ ਛੋਟਾ ਜਿਹਾ ਪਿੰਡ ਆ।
ਤੇ ਮਨਪ੍ਰੀਤ ਵੀਰੇ,
ਆਹ ਦੇਖੋ ਤੁਸੀਂ
ਧੁੱਪ ਬਾਹਲੀ ਤੇਜ਼ ਆ, ਕੀ ਕਹਿਣਾ ਚਾਹੁੰਦਾ ਹੁਣ?
ਧੁੱਪ ਜਿੱਦਾਂ ਜਿੱਦਾਂ ਪਹਾੜੀ ਦੇ ਉੱਪਰ ਨੂੰ ਜਾਈ ਜਾਂਦੇ ਆ, ਧੁੱਪ ਹੋਰ ਤੇਜ਼ ਹੋਈ ਜਾਂਦੀ ਹੈ ਜੀ। ਤੇ ਦੇਖੋ ਮੈਂ ਜਿਹੜਾ
ਧੁੱਪ ਵੀ ਤੇਜ਼ ਹੋਈ ਜਾਂਦੀ ਹੈ, ਨੈਟਵਰਕ ਆਪਣੇ ਆ ਜਾਂਦੇ ਨੇ, ਭੱਜ ਜਾਂਦੇ ਨੇ, ਆ ਜਾਂਦੇ ਨੇ, ਭੱਜ ਜਾਂਦੇ ਨੇ।
ਬਸ ਆ ਵੀਡੀਓ ਹੀ ਆ ਤੁਹਾਡੇ ਕੋਲ ਜਾਂ ਸਾਡੇ ਕੋਲ ਆਹ ਜਿਹੜੀ ਤੁਹਾਨੂੰ ਸਾਨੂੰ ਇੱਕ ਦੂਜੇ ਨਾਲ ਜੋੜਿਆ ਹੋਇਆ ਤੇ
ਬਸ ਉਹਦਾ ਕੰਮ ਡਾਉਣੀ ਆ। ਸਿਖਰਾਂ ਤੇ ਖੜੇ ਨੇ ਮੁੰਡੇ ਕਹਿੰਦੇ। ਲੋ ਬਾਈ, ਆਪਾਂ ਹੁਣ ਖੜੇ ਆ ਇੱਥੇ, ਥੋੜ੍ਹੀ ਆਪਾਂ ਰੈਸਟ ਕਰ ਲਈਏ। ਰੈਸਟ ਤਾਂ ਕਾਹਦੀ ਆ, ਹੁਣੇ ਚੱਲੇ ਸੀਗੇ ਘਰ ਤੋਂ, ਥੋੜ੍ਹੇ ਜਿਹੇ ਫਰਕ ਨਾਲ ਆ ਸਾਤੋਂ, ਇਹ 70 ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਪਾਂ ਹੁਣ ਉੱਦਾਂ ਖੜੇ ਆ ਇੱਥੇ, ਧੁੱਪ ਸੇਕ ਰਹੇ ਆ ਵੀ 2-4 ਮਿੰਟ ਇੱਥੇ ਧੁੱਪ ਸੇਕੀਏ ਤੇ ਗੱਲਾਂ ਬਾਤਾਂ ਕਰੀਏ, ਤੇ ਅੱਗੇ ਅੱਗੇ ਸਫ਼ਰ ਚੱਲਦਾ ਰਹੂਗਾ। ਦੇਖੀ ਚੱਲਿਓ, ਜੁੜੇ ਰਹੋ ਸਾਡੇ ਨਾਲ। ਬਹੁਤ ਘੈਂਟ ਆ ਗੱਲਬਾਤ ਯਾਰ। ਕਰੋ ਚੈੱਕ ਫਿਰ ਪਿੱਛੇ ਪਹਾੜੀਆਂ ਇਟਲੀ ਦੀਆਂ। ਕੀ ਚੈੱਕ ਕਰ ਰਿਹਾ?
ਉਹ ਮੈਂ ਪਾਣੀ ਦੇਖ ਰਿਹਾ, ਪਾਣੀ ਆ ਕਿੱਥੋਂ ਰਿਹਾ ਇਹ ਨਹੀਂ ਪਤਾ, ਸ਼ਾਇਦ ਅਗਲੇ ਨੇ ਟੂਟੀ ਛੱਡੀ ਹੋਵੇ ਉੱਪਰ, ਉਹ ਵੀ ਨਹੀਂ ਗੱਲ ਪਤਾ, ਪਰ ਪਾਣੀ ਸਾਫ਼ ਬਾਹਲਾ ਆ, ਬਾਹਲਾ ਸਾਫ਼ ਪਾਣੀ।
ਹਾਂ ਹਾਂ, ਸਾਫ ਵਾਲਾ ਆਉਂਦਾ ਹਨਾ। ਚੱਕ ਕੇ ਦਿਖਾ ਫਿਰ ਪਾਣੀ ਹੱਥ 'ਚ, ਦੋਹੇ ਹੱਥਾਂ ਨਾਲ ਫੜ ਚੱਕ। ਕਹਿੰਦੇ ਪਹਾੜਾਂ ਦਾ ਪਾਣੀ ਮਨਪ੍ਰੀਤ ਪੀਣ ਯੋਗ ਵੀ ਹੁੰਦਾ। ਇਹ ਬਰਫ਼ ਦਾ ਹੀ ਪਾਣੀ ਆਉਂਦਾ।
ਅਰੇ ਸਾਫ਼ ਦੇਖੋ, ਬਹੁਤ ਠੰਡਾ।
ਇਹ ਠੰਡਾ ਕਿੰਨਾ ਕੁ? ਉਹ ਤੇਰਾ ਭਲਾ ਹੋ ਜੇ, ਉਹ ਬਹੁਤ ਠੰਡਾ ਪਾਣੀ ਆ। ਪੀ ਕੇ ਦਿਖਾ ਮਨਪ੍ਰੀਤ।
ਨਾ ਪੀ ਕੇ ਦਿਖਾ ਇੱਥੇ ਤਾਂ।
ਹੈਲੀਕਾਪਟਰ ਆਊ ਭਰਾਵਾ, ਕੋਈ ਗੱਲ ਨਹੀਂ।
ਨਾ ਵੀਰੇ, ਮੈਂ ਚੰਗੇ ਭਲੇ ਮਾੜਾ ਮੋਟਾ ਬਰਫ਼ ਦੇਖਣ ਚੱਲੇ, ਬਰਫ਼ ਦਿਖੇ ਵੇਖ ਲੈਣ ਤੋਂ ਤੁਹਾਨੂੰ।
ਹੈਂ, ਕਿਤੇ ਬਰਫ਼ ਦਿਖਾਉਂਦੇ ਦਿਖਾਉਂਦੇ ਹਸਪਤਾਲ ਨਾ ਦਿਖਾ ਦੇ ਓਏ। ਚੱਲ ਕੋਈ ਨਾ।
ਹਾਂ ਸਹੀ ਗੱਲ ਆ।
ਆ ਝਾੜੀਆਂ ਦੇ ਵਿੱਚ ਮਾੜਾ ਜਿਹਾ ਲਵੇ ਨੂੰ ਹੋ ਜਾ ਝਾੜੀਆਂ ਦੇ। ਆ ਦੇਖ,
ਇਹ ਕਾਹਦੀਆਂ ਇਹ ਪਤਾ ਮੈਨੂੰ ਪਤਾ ਹੈ, ਮੈਂ ਦੇਖਿਆ ਹੈ ਕਾਹਦੀਆਂ।
ਸਾਡੀਆਂ ਇਹ ਟੋਕਰੇ ਟੁਕਰੇ ਇਹਨਾਂ ਦਾ ਹੀ ਬਣਾਉਂਦੇ ਨੇ ਇੱਥੇ, ਟੋਕਰਿਆਂ ਦਾ ਹੀ ਕੰਮ ਸੀਗਾ ਆਪਣਾ ਪਹਿਲਾਂ ਇੰਡੀਆ।
ਪਹਿਲਾਂ ਤੁਸੀਂ ਵੀ ਇਹੀ ਕੰਮ ਕਰ ਅਸੀਂ ਵੀ ਆਪਣਾ ਲੋ ਜੀ।
ਬਾਬੇ ਗੱਡੀ ਇੱਧਰ ਨੂੰ ਰੱਖ ਮਾੜੀ ਜੀ,
ਹਾਂ, ਮੈਂ ਇੱਧਰ ਨੂੰ ਦੱਬ ਕੇ ਚੱਲਦੀ ਪਹਾੜ, ਪਹਾੜਾਂ 'ਚ ਦੱਬ ਕੇ ਚੱਲਦੀ ਮਾੜੀ ਜਿਹੀ ਨਾਲ
ਐ ਨਾ ਕਰ ਮੇਰਾ ਵੀਰ।
ਹਾਂ
ਲਾਣ ਲੱਗ ਗਿਆ ਇੱਧਰ, ਭੈਣ ਚੋ ਥੋੜੀ ਮੂਹਰੇ ਆ ਗਈ ਗੱਡੀ।
ਬਿਲਕੁਲ।
ਬਾਈ ਲੋ ਬਾਈ, ਕੰਮ ਚਿਕੜੋ ਚਿਕੜੀ ਹੋ ਗਿਆ ਤੇ ਬਰਫ਼ ਪਈ ਆਲੇ ਦਾਲੇ ਤੇ ਗੱਡੀਆਂ ਲੰਘ ਕੇ ਉੱਤੇ ਦੀ ਚਿੱਕੜ ਚਿੱਕੜ ਹੋਇਆ ਪਿਆ।
ਆ ਨੇ ਰਸਤੇ।
ਕਿਹੜੀ ਆਈਸ ਕਹਿੰਦੇ ਹੁੰਦੇ ਨੇ ਇਹਨੂੰ? Black ice. ਇੱਥੋਂ ਬਰਫ਼ ਬਾਈ ਪੈਣੀ ਸਟਾਰਟ, ਦਿਖਣੀ ਸਟਾਰਟ ਹੋ ਗਈ। ਮਨਪ੍ਰੀਤ, ਗੋਲੇ ਖਵਾ ਦਈਏ ਵੀਰੇ ਤੈਨੂੰ?
ਹਾਂਜੀ, ਸ਼ਕੈਸ਼ ਪਾ ਕੇ ਖਾਵਾਂਗੇ। ਮਨਪ੍ਰੀਤ ਆਹੋ, ਮੈਂ ਸ਼ਕੈਸ਼ ਲੈ
ਵੀਰੇ ਬਰਫ਼ ਵਾਲੇ ਗੋਲੇ ਖਵਾ ਦਈਏ ਤੈਨੂੰ?
ਮੈਂ ਸ਼ਕੈਸ਼ ਆ ਤੇ ਬਾਈ ਨਾਲ ਹੀ ਲੈ ਕੇ ਆਇਆ, ਆਹ ਲਾਲ ਬੋਤਲ ਸ਼ਕੈਸ਼ ਵਾਲੀ ਖਾਵਾਂਗੇ।
ਉਹ ਬੱਲੇ ਬੱਲੇ ਬੱਲੇ, ਤੇ ਕਰੋ ਚੈੱਕ ਫਿਰ।
ਬਰਫੋ ਬਰਫੀ ਹੋਇਆ ਪਿਆ ਕੰਮ ਮੇਰੇ ਵੀਰੋ।
ਬਰਫੋ ਬਰਫੀ ਹੋਇਆ ਪਿਆ ਕੰਮ, ਪਰ ਇੰਨੀ ਨਹੀਂ ਹੈਗੀ ਜਿੰਨੀ 2-4 ਦਿਨ ਪਹਿਲਾਂ ਸੀਗੀ। ਇੱਥੇ ਹੁਣ ਘਟ ਗਈ ਬਰਫ਼ ਬਹੁਤ ਜ਼ਿਆਦੇ।
ਆ ਗਏ ਜੀ। ਕਹਿੰਦੇ ਵਿਚੈਂਸ, ਹਾਂਜੀ,
ਇੱਕ ਮੋੜ ਕੱਢ ਕੇ ਫੇਰ ਜ਼ਿਆਦਾ ਹੋਣੀ।
ਹਾਂ
ਕਹਿੰਦੇ Vicenza boyz ਬਰਫਾਂ ਵਿੱਚ ਪਹੁੰਚ ਚੁੱਕੇ ਨੇ।
ਲੋ ਜੀ, ਕਰੋ ਚੈੱਕ।
ਬਸ
ਗੱਡੀ ਵੀ ਕਹਿੰਦੇ। ਲੋ ਜੀ ਬਾਬੇ, ਅੱਗੇ ਨਾ ਬਰਫ਼ ਬਹੁਤ ਜ਼ਿਆਦਾ ਆ ਯਾਰ।
ਤਿਲਕਦੀ ਆ।
ਬਰਫ਼ ਜ਼ਿਆਦਾ ਹੋਣ ਕਰਕੇ ਰਸਤਾ ਬੰਦ ਆ, ਸਾਨੂੰ ਜਿਹੜਾ ਕਿ ਪਤਾ ਨਹੀਂ ਸੀਗਾ, ਅਸੀਂ ਗਲਤ ਰਸਤੇ ਥਾਈਂ ਦੀ ਆ ਗਏ। ਤੇ ਹੁਣ ਅਸੀਂ ਗੱਡੀ ਬੈਕ ਮੋੜੀ ਜਾਂਦੇ ਆ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਕੋਈ ਚੱਕਰ ਨਹੀਂ ਹੈਗਾ।
ਲੋ ਜੀ ਬਾਬਿਓ, ਆਪਾਂ ਜਾ ਰਹੇ ਸੀਗੇ ਅਸਿਆਗੋ,
ਪਿੱਛੇ ਨੂੰ ਜਾਂਦੇ ਤੇ ਸਿਆਗੋ ਜਾਂਦੇ ਜਾਂਦੇ ਨਾ, ਜਿਹੜਾ ਗੂਗਲ ਬਾਬਾ ਏ ਉਹਦੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ ਹੁਣ, ਹਨਾ। ਜਿਹੜਾ ਆਪਾਂ ਆਪਣੇ ਦਿਮਾਗ ਨਾਲ ਜਾਵਾਂਗੇ ਉਸੇ ਨਾਲ ਹੀ ਜਾਣਾ, ਦਿਮਾਗ ਨਾਲ ਹੀ ਜਾਣਾ ਚਾਹੀਦਾ ਆਪਦੇ ਨਾਲ। ਜੇ ਆਪਾਂ ਗੂਗਲ ਬਾਬੇ ਨੂੰ ਦੇਖ ਕੇ ਵੀ ਚੱਲਾਂਗੇ ਨਾ, google map ਨੂੰ, ਉਹ ਵੀ ਨਾ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਗਲਤ ਜਗ੍ਹਾ 'ਤੇ ਫਸਾ ਦਿੰਦਾ। ਬਹੁਤਾ ਆਪਾਂ ਨੂੰ ਇਹ ਚੀਜ਼ਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਆਪਣੇ ਆਪ 'ਤੇ ਕੌਨਫੀਡੈਂਸ ਹੋਣਾ ਚਾਹੀਦਾ ਵੀ ਆਪਾਂ ਸਹੀ ਜਾ ਰਹੇ ਹਾਂ। ਤੇ ਅਸੀਂ ਬਾਈ ਹੁਣ ਇੱਥੇ ਫਸ ਗਏ ਆ ਕੇ, ਤੇ ਇਹ ਤੋਂ ਅੱਗੇ ਗੱਡੀਆਂ ਜਾਂਦੀਆਂ ਨੇ, ਪਰ ਉਹ ਰਸਤਾ ਨਹੀਂ ਹੈਗਾ ਇਹ ਜਿਹੜੇ ਰਸਤੇ ਅਸੀਂ ਜਾਣਾ ਸੀਗਾ। ਅੱਗੇ ਜਾ ਕੇ ਰਸਤਾ ਇਹ ਤੁਰਨੇ ਵਾਲਾ ਦਿਖਾਈ ਜਾਂਦਾ। ਗੱਡੀਆਂ ਇੱਥੇ ਰਸਤੇ ਦੇ ਵਿੱਚ ਖੜ੍ਹ ਜਾਂਦੀਆਂ ਨੇ ਕਿਉਂਕਿ ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ। ਤੇ ਦੇਖਦੇ ਹਾਂ ਹੁਣ ਅਸੀਂ ਰਸਤਾ ਕੋਈ ਹੋਰ ਲੱਭਦੇ ਹਾਂ, ਅਸੀਂ ਫਿਰ ਜਾਂਦੇ ਹਾਂ ਅੱਗੇ ਨੂੰ, ਵੱਧਦੇ ਹਾਂ, ਇੱਥੋਂ ਮੁੜਦੇ ਹਾਂ ਅਸੀਂ ਬਸ। ਬਾਈ ਇੱਥੇ ਅਸੀਂ ਖੜ੍ਹੇ ਸੀਗੇ, ਜਿੱਦਾਂ ਤੁਹਾਨੂੰ ਦੱਸਿਆ ਨਾ ਵੀ ਗੂਗਲ ਬਾਬੇ ਤੇ, ਮਨਪ੍ਰੀਤ, ਗੂਗਲ ਬਾਬੇ ਤੇ ਯਕੀਨ ਕਰਨਾ ਚਾਹੀਦਾ ਕਿ ਨਹੀਂ ਕਰਨਾ?
ਬਿਲਕੁਲ ਨਹੀਂ ਬਾਈ ਜੀ, ਗੂਗਲ ਬਾਬੇ ਤੇ ਯਕੀਨ ਬਿਲਕੁਲ ਨਾ ਕਰੋ, ਕਿਉਂਕਿ ਉਹ ਸਿਰਫ ਰਾਹ ਦੱਸਦਾ ਆ, ਸਿਚੁਏਸ਼ਨਾਂ ਨਹੀਂ।
ਹੈ ਜਮੀ ਉਹ ਯਾਰ ਰਾਹ ਦੱਸ ਦਿੰਦਾ ਤੇ ਸਿਚੁਏਸ਼ਨਾਂ ਬਹੁਤ ਘੱਟ ਦੱਸਦਾ ਯਾਰ। ਇੱਕ ਸਾਡਾ ਇੱਥੇ ਨੈੱਟ ਰੁਕ ਗਿਆ ਸੀਗਾ, ਚਲੋ ਨੈੱਟ ਦੀ ਵੀ ਗਲਤੀ ਹੈ ਨਾ, ਸਿਚੁਏਸ਼ਨਾਂ ਨਹੀਂ ਦੱਸੀਆਂ। ਤੇ ਅਸੀਂ ਜਾ ਰਹੇ ਸੀਗੇ ਅਸਿਆਗੋ ਤੇ ਸਾਨੂੰ ਹੁਣ ਵਾਪਸ ਮੁੜਨਾ ਪੈ ਰਿਹਾ, ਗੱਡੀ ਸਾਨੇ ਮੋੜ ਲਈ।
ਹੂੰ ਹੌਲੀ ਹੌਲੀ।
ਤੇ ਇੱਧਰ ਵੀ ਬੰਦੇ ਜਿਹੜੇ ਖੜ੍ਹੇ ਨੇਗੇ ਤੇ ਤੁਹਾਨੂੰ ਦਿਖਾਉਂਦੇ ਆ, ਪਿੱਛੇ ਇਕੱਠ ਬਹੁਤ ਹੋਈ ਜਾਂਦਾ ਹਨਾ, ਤੇ ਪਿੱਛੇ ਗੱਡੀਆਂ ਹੀ ਗੱਡੀਆਂ ਖੜ੍ਹੀਆਂ ਨੇ ਤੇ ਇੱਧਰ ਵੀ ਆਪਣੇ ਸੰਗਲੀਆਂ ਪਾਈ ਜਾਂਦੇ ਨੇ ਹਨਾ।
ਹਾਂ
ਇਹ ਬਹੁਤ ਜ਼ਰੂਰੀ ਨੇ ਇੱਥੇ, ਜੇ ਇਹ ਗੱਡੀ ਦੇ ਵਿੱਚ ਵੀ ਨਹੀਂ ਹੁੰਦੀ ਹਨਾ ਸੰਗਲੀ, ਤਾਂ ਇੱਥੇ ਪੁਲਿਸ ਵਾਲੇ ਜੀ ਚੈੱਕ ਕਰ ਲੈਣ, ਪਹਾੜੀ ਏਰੀਏ ਦੇ ਵਿੱਚ ਤਾਂ ਚਲਾਨ ਆ। ਇਸ ਕਰਕੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਤੇ ਬੱਚੇ ਆ ਰਹੇ ਨੇ, ਬੱਚਿਆਂ ਦੇ ਸਕੇਟਿੰਗ ਵਾਲੇ ਉਹਨਾਂ ਦੇ ਭਾਪਿਆਂ ਦੇ ਹੱਥਾਂ 'ਚ ਨੇ, ਤੇ ਆਪਾਂ ਹੁਣ ਨਿਕਲਣ ਲੱਗੇ ਹਾਂ। ਤੇ ਜਿੱਦਾਂ ਵੀ ਸਾਡਾ ਸਫ਼ਰ ਅੱਜ ਦਾ ਰਹੂਗਾ ਅਸੀਂ ਮਿਲਦੇ ਰਹਾਂਗੇ ਤੇ ਤੁਸੀਂ ਵੀ ਨਾਲ ਜੁੜੇ ਰਹੋ।
ਬਾਈ ਕੰਮ ਗਲਤ ਹੋ ਗਿਆ ਯਾਰ ਇੱਥੇ
ਓਕੇ
ਝੋਟਾ ਆ ਗਿਆ।
ਬਹੁਤ ਜ਼ਿਆਦਾ। ਤੇ ਉਧਰੋਂ ਤੇ ਇੱਧਰ ਹੁਣ ਇਹ ਵੀ ਸੰਗਲੀਆਂ ਪਾਈ ਜਾਂਦੇ ਨੇ। ਇਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਦੇਖ ਲਿਆ ਬਾਈ, ਜਿੱਦਾਂ ਬਹੁਤ ਜ਼ਿਆਦਾ ਜ਼ੋਰ ਲਾ ਕੇ ਦੇਖ ਲਿਆ, ਤੇ ਹੁਣ ਗੱਡੀ ਅੱਗੇ ਨੂੰ ਆ ਨਹੀਂ ਰਹੀ। ਤੇ ਇੱਧਰ ਆ ਗੱਡੀ ਨੀਚੇ ਉਤਰ ਗਈ ਆ ਤੇ ਸਿਸਟਮ ਹੌਲੀ ਹੌਲੀ ਕਰੀ ਜਾਂਦੇ ਨੇ ਬੰਦੇ।
ਇਹ ਫੋਰਡ ਦਾ ਜੀਪਾ 4x4 ਆ ਉਹ ਤਾਂ ਜਾਂਦਾ।
ਤੇ ਇੱਧਰ ਅਸੀਂ ਵੀ ਖੜੇ ਆ।
ਦੇਖੋ ਬਾਈ ਨਜ਼ਾਰੇ ਨਾਲ ਜਾਈ ਜਾਂਦਾ ਬੰਦਾ। ਆਹ ਇਹ ਗੱਲਬਾਤ ਚੱਕੋ ਰਿਪੋਰਟ, ਓਕੇ ਰਿਪੋਰਟ ਆ। ਤੇ ਇੱਥੇ ਜਾ ਕੇ ਇਹਨੂੰ ਹੁਣ ਫੇਰ ਖੜਨਾ ਪੈਣਾ ਕਿਉਂਕਿ ਉਹ ਗੱਡੀ ਦੀ ਪ੍ਰੋਬਲਮ ਆ ਰਹੀ ਆ, ਗੱਡੀ ਜਾ ਨਹੀਂ ਰਹੀ ਹੈਗੀ ਉੱਤੇ। ਤੇ ਇੱਥੇ ਬਹੁਤ ਜ਼ਿਆਦਾ ਰਸ਼ ਪਈ ਜਾਂਦਾ ਬਾਈ।
ਲੋ ਜੀ ਬਾਈ, ਇਹਨਾਂ ਦੀ ਗੱਡੀ ਤਾਂ ਨਿਕਲ ਗਈ ਬਾਈਆਂ ਦੀ, ਤੇ ਕਢਾਤੀ ਇਹਨਾਂ ਦੀ ਗੱਡੀ। ਬਾਈ ਜੇ ਬਰਫ਼ ਦੇ ਵਿੱਚ ਕੋਈ ਵੀ ਸਿਸਟਮ ਨਹੀਂ ਹੈਗਾ ਤਾਂ ਆਪਣੇ ਗੱਡੀ ਦੇ ਮੈਟ ਰੱਖ ਕੇ ਗੱਡੀ ਕੱਢ ਸਕਦੇ ਹੋ। ਅਸੀਂ ਨੇ ਹੁਣ ਇਹਨਾਂ ਦੇ ਗੱਡੀ ਦੇ ਮੈਟ ਰਖਾਏ ਨੇ ਨੀਚੇ, ਤੇ ਇਹਨਾਂ ਦੀ ਗੱਡੀ ਹੁਣ ਨਿਕਲ ਚੁੱਕੀ ਆ, ਤੇ ਹੁਣ ਇਹ ਵਾਪਸ ਇਦਾਂ ਹੀ ਜਾਣਗੇ ਤੇ ਅੱਗੇ ਜਾ ਕੇ ਇਹਨਾਂ ਨੇ ਪਿੱਛੇ ਜਾ ਕੇ ਗੱਡੀ ਮੋੜ ਲੈਣੀ ਆ। ਤੇ ਸਾਡਾ ਵੀ ਅੱਜ ਦਾ ਬਈ ਟਾਈਮ ਇੱਥੇ ਹੀ ਖਰਾਬ ਹੋ ਗਿਆ। ਤੇ ਗੱਡੀਆਂ ਦੋ, ਇੱਕ ਗੱਡੀ ਮੂਹਰੇ ਖੜੀ ਆ ਤੇ ਸਾਡੀ ਉਹ ਤੋਂ ਪਿੱਛੇ ਖੜੀ ਆ, ਉਹ ਤੋਂ ਹੀ ਅੱਗੇ ਖੜੀ ਆ, ਤੇ ਗੱਡੀ ਲੈ ਕੇ।
ਤੇ ਬਾਈ ਉਹਨੀ ਹੁਣ ਪਿੱਛੇ ਜਾਈ ਜਾਂਦੇ ਨੇ, ਹੁਣ ਨਿਕਲ ਨਹੀਂ ਰਹੇ।
ਤੇ ਇਹਨਾਂ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਸੀਗਾ ਤੇ ਨਾਲ ਮਾਤਾ ਏ, ਤੇ ਬਹੁਤ ਵਧੀਆ ਬੰਦੇ ਨੇ ਹਨਾ। Okay report. ਤੇ ਬਾਈ ਹੈਲਪ ਕਰਿਆ ਕਰੋਗੇ ਤੇ ਅਗਲੇ ਵੀ ਹੈਲਪ ਕਰਦੇ ਨੇ। ਅਸੀਂ ਹੁਣ ਇੱਥੇ ਖੜ੍ਹੇ ਹਾਂ, ਉਹਨੇ ਸਾਨੂੰ ਪੁੱਛਿਆ ਤੁਹਾਨੂੰ ਜੇ ਕਿਸੇ ਚੀਜ਼ ਦੀ ਮੈਟ ਦੀ ਲੋੜ ਆ ਗੱਡੀ ਕੱਢਣ ਵਾਸਤੇ ਤੁਸੀਂ ਕੱਢ ਸਕਦੇ ਹੋ, ਕਿਉਂਕਿ ਸਾਨੂੰ ਲੋੜ ਹੈ ਨਹੀਂ, ਕਿਉਂਕਿ ਸਾਡੀ ਗੱਡੀ ਬਾਹਰ ਹੀ ਖੜੀ ਆ। Ciao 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 bambino।
Buon viaggio. ਲੋ ਬਾਈ, ਇਹ ਤਾਂ ਚੱਲੇ ਨੇ ਤੇ ਅਸੀਂ ਇੱਧਰ ਉਹ ਮੂਹਰੇ ਦੋ ਬੀਬੀਆਂ ਹੋਰ ਨੇ, ਹੁਣ ਉਹਨਾਂ ਨੂੰ ਵੀ ਅਸੀਂ ਕੱਢਾਂਗੇ। ਉਹ ਆਪਦੀ ਮਰਜ਼ੀ ਕਰਦੀਆਂ ਤੇ ਅਸੀਂ ਉਹਨਾਂ ਦੀ ਮਰਜ਼ੀ ਹੁਣ ਚੱਲਣ ਨਹੀਂ ਦੇਣੀ ਹੈਗੀ। ਬਾਈ, ਅੱਜ ਦਾ ਕੰਮ ਸੰਗਲੀਆਂ ਵਾਲਾ ਚੱਲ ਰਿਹਾ।
ਤੇ ਉਹਨਾਂ ਦੀ ਵੀ ਗੱਡੀ ਕੱਢ ਦੇਣੀ ਆ।
ਸਾਰੇ ਬਲੌਗ ਦੇ ਵਿੱਚ ਮੈਨੂੰ ਲੱਗਦਾ ਅੱਜ ਤੁਹਾਨੂੰ ਸੰਗਲੀਆਂ ਹੀ ਮਿਲਣਗੀਆਂ ਦੇਖਣ ਨੂੰ। ਤੇ ਇਹਨਾਂ ਨੇ ਸੰਗਲੀਆਂ ਲਾ ਲੀਆਂ ਕੁੜੀਆਂ ਨੇ ਤੇ ਹੁਣ ਜਾਣ ਲੱਗੀਆਂ ਨੇ ਅੱਗੇ। ਤੇ ਹੁਣ ਗੱਡੀ ਐਨ ਪੂਰੀ ਵਧੀਆ ਤਰੀਕੇ ਨਾਲ ਜਾ ਰਹੀ ਆ ਤੇ ਦੇਖੋ ਹੁਣ ਕੀ ਕਰਦੀਆਂ ਨੇ ਇਹ। ਇਹਨਾਂ ਦਾ ਹੁਣ ਸਿਸਟਮ ਇਦਾਂ ਹੀ, ਬਾਈ ਨੇ ਲੱਗਿਆ ਹੋਇਆ ਇਟਾਲੀਅਨ ਹੈਲਪ ਕਰਨ ਤੇ ਉਧਰ ਸਾਡੇ ਬੰਦੇ ਆਈ ਜਾਂਦੇ ਨੇ, ਉਹ ਵੀ ਬੈਠ ਕੇ ਵਿੱਚ।
ਬਾਬਿਓ, ਕਰੋ ਚੈੱਕ।
ਜਾਂਦੀ ਆ ਫਿਰ 4x4। ਉਹ ਵੀ ਬਾਈ ਵਿਚਾਰਾ ਡਰਦਾ ਯਾਰ ਮੁੰਡਾ, ਉਹ ਵੀ ਡਰਦਾ ਏ। ਤੇ ਅਸੀਂ ਵੀ ਹੁਣ ਨਿਕਲਣ ਲੱਗਿਆ। ਇੱਕ ਮਿੰਟ ਰੋਕ ਲਾ, ਜਾਣ ਦੇ ਹੁਣ, ਜਾਣ ਦੇ, ਜਾਣ ਦੇ। ਜਾਂਦੀਆਂ ਨੇ ਗੱਡੀਆਂ ਪਿੱਛੇ ਨੂੰ ਬਹਿ ਕੇ, ਬੈਕ ਗੇਅਰ ਪਾਤਾ, ਕਹਿੰਦਾ ਅੱਜ ਪਿੱਛੇ ਨੂੰ ਹੀ ਜਾਣਾ ਬਾਈ ਕਹਿੰਦਾ।
ਜਾਂਦੇ ਜਾ।
ਇਦਾਂ ਰਿਪੋਰਟ ਆ। ਓਕੇ,
ਲੋਕੇਸ਼ਨ ਸੀ ਮਨਪ੍ਰੀਤ
ਲੋਕੇਸ਼ਨ ਦੇਖੋ ਕੇਰਾਂ ਬਾਜੀ, ਥੱਲੇ ਨੂੰ, ਥੱਲੇ ਨੂੰ ਹੀ ਜਾਣਾ ਆਪਾਂ ਨੇ ਬਸ ਹੁਣ।
ਥੱਲੇ ਨੂੰ ਲਾ ਲਾ ਲੋਕੇਸ਼ਨ।
ਏ ਯੋ ਯੋ ਯੋ, ਚੱਕ ਕੇ
ਥੋੜਾ ਜਾ ਕੇ ਥੱਲੇ ਨੂੰ 5-7 ਕਿਲੋਮੀਟਰ ਉਹ ਥੱਲੇ।
ਪਰ ਉਸਤਾਦ ਜੀ, ਮੈਨੂੰ ਕਿਤੇ ਨਹੀਂ ਲੱਗੇ।
ਜੋ ਚੜੇ ਆ ਨਾ ਉੱਪਰ ਨੂੰ, ਉੱਥੇ ਆ।
ਹਾਂਜੀ।
ਲਾਈਟਾਂ ਨਹੀਂ, ਲਾਈਟਾਂ ਆਈਆਂ ਸੀ
ਬਾਈ।
ਹਾਂਜੀ ਹਾਂਜੀ
ਸਾਈਕਲਾਂ ਜਿਹੀਆਂ ਉੱਥੇ ਸਾਈਕਲਾਂ ਵਾਲਿਆਂ ਦਾ ਮੁੜਿਆ।
ਆਹੋ ਆਹੋ ਆਹੋ, ਉੱਥੇ ਹੋਣਾ ਬਾਈ। ਪੰਪ ਲੱਭੀ ਜਾਂਦੇ ਅਸੀਂ, ਤੇਲ ਵਾਲਾ ਪੰਪ।
ਉਹਦੇ ਬਾਰਡਰ ਪਈ ਆ ਪੰਪ।
ਅਸੀਂ ਯਾਰ ਕਹਿਣ ਦਾ ਭਾਵ ਤੇਲ ਪਵਾਉਣਾ ਭੁੱਲ ਗਏ ਸੀਗੇ ਗੱਡੀ ਦੇ ਵਿੱਚ। ਪਵਾਉਣਾ ਵੀ ਕੀ, ਇੱਕ ਬਸ ਘੋਲ ਜੀ ਹੋ ਗਈ ਸੀਗੀ ਹਨਾ।
ਨਹੀਂ ਨਹੀਂ, ਸਿੱਧੀ ਘੋਲ ਵੀ ਨਹੀਂ, ਜਿੱਥੇ ਅਸੀਂ ਗਏ ਸੀ ਥੋੜਾ ਜਿਹਾ ਹੋਰ ਉਹ ਤੋਂ ਅੱਗੇ ਪੰਪ ਸੀਗਾ।
ਪੰਪ ਸੀਗਾ, ਬਸ ਸਾਨੂੰ ਐ ਸੀ ਵੀ ਅਸੀਂ ਉੱਥੇ ਉਹ ਪੰਪ ਤੇ ਤੇਲ ਪਵਾ ਲਾਂਗੇ, ਬਸ ਘੋਲ ਜੀ ਮੰਗੇ।
ਸਾਨੂੰ ਇਹ ਸੀ।
ਤੇ ਹੁਣ ਅਸੀਂ ਨੀਚੇ ਜਾ ਰਹੇ ਹਾਂ ਕਿਉਂਕਿ ਉੱਥੇ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ ਰਸਤਾ ਸਾਰਾ ਬੰਦ ਸੀਗਾ ਤੇ ਅਸੀਂ ਹੁਣ ਹੌਲੀ ਹੌਲੀ ਨੀਚੇ ਜਾਈ ਜਾਂਦੇ ਆ ਯਾਰ। ਤੇ ਮੈਂ ਤਾਂ ਇਹੀ ਚੀਜ਼ ਹੀ ਕਹਿੰਦਾ ਵੀ ਪਹਾੜਾਂ ਪਹੂੜਾਂ 'ਚ ਘੁੰਮਣ ਨਾਲੋਂ ਕਿਤੇ ਪੱਧਰੇ ਦੇ ਵਿੱਚ ਜਾਇਆ ਹੋਵੇ ਬੰਦਾ, ਬਹੁਤ ਵਧੀਆ ਰਹਿੰਦਾ।
ਨਹੀਂ ਨਹੀਂ, ਪਹਾੜਾਂ ਤੇ ਜਾਓ ਪਰ ਆਪਣਾ ਪੂਰਾ ਬਣਾ ਕੇ ਜਾਓ ਸਿਸਟਮ, ਕਿਉਂਕਿ ਜਿੱਦਣ ਬਰਫ਼ ਪੈਂਦੀ ਹੋਵੇ ਉਦਣ ਉਦਣ ਚੱਲ ਜਾਓ, ਉਦਣ ਕੋਈ ਨੁਕਸਾਨ ਨਹੀਂ ਹੈਗਾ।
ਆਹੋ ਆਹੋ, ਹਾਂ, ਉਹਦੇ ਕੋਈ ਨੁਕਸਾਨ ਨਹੀਂ।
ਜਿੱਦਣ ਬਰਫ਼ ਪੈ ਕੇ ਦੂਆ ਤੀਆ ਦਿਨ ਹੋ ਜਾਂਦਾ ਨਾ, ਤੀਆ ਚੌਥਾ, ਬਸ
ਉਹਦੇ ਜਦੋਂ ਧੁੱਪ ਲੱਗ ਗਈ ਨਾ ਪੈਣ, ਫਿਰ ਬਣ ਜਾਂਦੀ ਹੈ ਬਲੈਕ ਆਈਸ, ਜਿਹੜੀ ਕਿ ਆਪਣੇ ਸਿਹਤ ਲਈ ਵੀ ਬਾਹਲੀ ਮਾੜੀ ਆ ਤੇ ਗੱਡੀਆਂ ਬਾਈਕਰਾਂ ਵਾਸਤੇ ਵੀ ਬਹੁਤ ਮਾੜੀ
ਜੰਮ ਜਾਂਦੀ ਸੜਕਾਂ ਤੇ।
ਪਵਾਇਆ ਨਹੀਂ।
ਆ ਹਨਾ। ਲੋ ਬਾਈ, ਤੇਲ ਅਸੀਂ ਪਵਾਈ ਜਾਂਦੇ, 2 ਨੰਬਰ ਪੰਪ ਅਸੀਂ ਚੁਣ ਲਿਆ ਤੇ ਉਧਰ ਬੁੜੀ ਵੀ ਤੇਲ ਪਵਾ ਰਹੀ ਆ। ਤੇ ਇਧਰ ਮਨਪ੍ਰੀਤ ਵੀਰ ਤੇਲ ਪਾ ਯਾਰ ਗੱਡੀ 'ਚ, ਫੋਨ ਚਲਾਈ ਜਾਂਦਾ ਮੇਰਾ ਵੀਰ। ਤੇ ਸੋ ਡੀਜ਼ਲ ਪਾਏਂਗੇ ਗੱਡੀ ਮੈਂ ਡੀਜ਼ਲ, ਕਰੋ ਚੈੱਕ। ਮਨਪ੍ਰੀਤ,
ਹਾਂਜੀ,
ਕਿੱਦਾਂ ਹਾਲ ਚਾਲ?
ਮੈਂ ਕਿਹਾ ਨਜ਼ਾਰੇ ਬਾਈ ਆ, ਮੇਰਾ ਕਨੈਕਟ ਕਰਦੀ, ਮੈਂ ਗਾਣੇ ਸੁਣਨੇ ਆ ਲਾ ਕੇ,
ਮੇਰਾ ਫੋਨ ਡਾਊਨ ਆ, ਉਹ ਐਪ ਡਾਊਨਲੋਡ ਕਰਨੀ ਪੈਣੀ ਆ।
ਮੈਂ ਆਪਣੇ ਵਾਲੇ ਸੁਣਨੇ ਆ, ਮੈਨੂੰ ਕਰ ਲੈਣ ਦੇ।
ਕਰ ਲਈ ਬਾਈ, ਕੋਈ ਚੱਕਰ ਨਹੀਂ।
ਹਾਂ, 2 ਕੁ ਦਿਨ ਦੇਈ ਗਾਣੇ ਗੁਣੇ ਸੁਣਨ ਨੂੰ।
ਐਨਕਾਂ ਮਹਿੰਗੀਆਂ ਵਾਲੀਆਂ ਨੇ ਹੈ।
350 ਦੀਆਂ ਹੀ ਆ, ਜਿੱਥੇ ਜਿੱਥੇ 800 800 ਦੇਣਾ ਉੱਥੇ 300 ਹੋਰ ਦੇ ਕੇ 1000 ਫੇਰ ਚੜਾ ਲਾਂਗੇ ਸਿਰ।
ਇੰਡੀਆ ਵਾਲਾ ਕਿੰਨਾ ਕੁ ਹੋ ਗਿਆ? ਨਾ ਨਾ, ਤੈਂ ਮੇਰੇ ਕਿਹੜੇ ਪੈਸੇ ਦੇਣੇ ਭਰਾਵਾ, ਕੋਈ ਨਹੀਂ ਦੇਣਾ ਹੈਗਾ। ਤੇ ਅਸੀਂ ਬਾਈ ਆ ਗਏ
ਅਸੀਂ ਬਾਈ ਆ ਗਏ ਆਂ ਐਨੀ।
ਐਨੀ ਦੇ ਪੰਪ ਤੇ, ਐਨੀ ਦੇ ਪੰਪ ਤੇ ਅਸੀਂ ਪਹੁੰਚ ਚੁੱਕੇ ਆਂ। ਮਹਿੰਦਰ ਉਹਨਾਂ ਦਾ ਐਨੀ।
ਅਸੀਂ ਗਏ ਸੀਗੇ ਸਿਆਗੋ, ਵਾਰੀ ਵਾਰੀ ਤੁਹਾਨੂੰ ਹਨਾ ਦੱਸੀ ਜਾਂਦੇ ਆ। ਤੇ ਬਾਈ ਦਾ ਖੜ ਜਾ, ਬਾਈ ਕੈਮਰਾ ਨਹੀਂ ਸੈੱਟ ਕਰਦਾ ਹੈਗਾ, ਬਾਈ ਨੂੰ ਕੈਮਰਾ ਇੱਥੇ ਕਰਨਾ ਚਾਹੀਦਾ, ਹੁਣ ਮੈਂ ਸਹੀ ਦਿਖੂੰਗਾ।
ਕਿਉਂਕਿ ਬਾਈ ਹੁਣ ਤੂੰ ਦੀਂਹਦਾ ਨਹੀਂ ਪੂਰਾ, ਤੇਰੀ ਜਿਹੜੀ ਪਾਈ ਹੋਈ ਨਵੀਂ ਪੈਂਟ ਉਹ ਦਿਸਦੀ ਨਹੀਂ ਹੈਗੀ।
ਨਾ ਨਾ, ਪੈਂਟ ਤਾਂ ਪੁਰਾਣੀ ਆ, ਮੈਨੂੰ ਪਤਾ ਮੇਰੀ ਪੈਂਟ ਦਾ, ਪੈਂਟ ਬਾਈ ਫਿਰ
ਅੱਛਾ, ਪੈਂਟ ਦਾ ਤਾਂ ਝਰਲਾ ਜਿਹਾ ਬਣਿਆ ਪਿਆ ਬਾਈ। ਹਾਂਜੀ ਹਾਂਜੀ,
ਸੁੱਕ ਗਿਆ ਬਾਈ ਜਮਾਂ ਹੀ। ਤੇ ਅਸੀਂ ਲੱਗਿਆ ਬਾਈ ਜਾਣ, ਅਸੀਂ ਸਿਆਗੋ ਜਾ ਰਹੇ ਸੀਗੇ ਯਾਰ ਰਾਤੇ, ਤੁਹਾਨੂੰ ਪਤਾ ਸੀ ਮੁੜਿਆ ਯਾਰ, ਬਾਹਲਾ ਮਨ ਦੁਖੀ ਹੋਇਆ। ਤੇ ਉੱਥੇ ਜਾ ਕੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ, ਲੈ ਕੇ ਮੈਂ ਗਿਆ ਨਹੀਂ ਸੀਗਾ ਕੋਟ, ਕੋਟ ਲੈ ਕੇ ਗਿਆ ਹੋਇਆ ਸੀ ਮੈਂ ਛੋਟਾ ਜਿਹਾ, ਤੇ ਨਾਲ ਇੱਕ ਚੱਕ ਲਿਆ ਸੀ ਮੇਰੇ ਬੱਗੇ ਭਾਈ ਦਾ ਕੋਟ, ਜਿਹਨੇ ਮੇਰੀ ਜਾਨ ਬਚਾਤੀ, ਨਹੀਂ ਮੈਂ ਬਿਮਾਰ ਹੋ ਜਾਣਾ ਸੀਗਾ। ਬੱਗੇ ਵੀਰੇ ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਆ, ਤੂੰ ਮੈਨੂੰ ਪਰਮਿਸ਼ਨ ਦੇ ਕੇ ਗਿਆ ਸੀਗਾ ਕੋਟ ਪਾਉਣ ਦੀ।
ਸਹੀ ਗੱਲ ਹੈ।
ਆਹ ਵਾਲਾ।
ਲਓ ਬਾਈ, ਆਟੋ ਸਤਰਾਦੇ ਤੇ ਆਪਾਂ ਫੇਰ ਦੁਬਾਰੇ ਚੜਨ ਲੱਗੇ ਆ।
ਚੱਲੀਏ ਫਿਰ।
ਓਏ ਆਹ ਕਿੱਦਾਂ ਦਾ ਓਏ?
ਤੇ
ਇਹ ਟੀ ਵਾਲਾ ਆ, ਇਹ ਆਪਣਾ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਮਸ਼ੀਨ ਕਿੱਧਰ ਆ? ਹੈ
ਆਹ ਉੱਚਾ ਨਹੀਂ ਹੈਗਾ।
ਇਹ ਇਧਰਲੇ ਚੱਲ ਬਾਈ, ਇਧਰਲੇ।
ਟੈਲੀਪਾਸ ਕਾਰ ਤੇ
ਉਹ ਟੈਲੀ ਵਾਲ ਆਹ ਹੀ ਆ ਜਿਹੜਾ ਗੱਭੇ ਇੱਧਰ ਵਾਲਾ ਮੇਰੇ ਵਾਲਾ
ਹਾਂ, ਨਹੀਂ ਨਹੀਂ, ਨਾ ਨਾ, ਆਹੀ ਆ ਬਾਈ, ਆਹੀ ਆ, ਸਿੱਧਾ ਹੀ ਆ ਬਾਈ, ਸਿੱਧਾ ਹੀ ਆ। ਆਹੋ ਆਹੋ ਆਹੋ, ਸਿੱਧਾ ਹੀ ਆ ਬਾਈ, ਸਿੱਧਾ ਹੀ ਆ। ਅਲਝਾ ਲਾ
ਥੱਲੇ ਆਵਾਂਗਾ ਟਿਕਟ
ਪਰੇ ਵਾਲੇ ਪਾਸੇ
ਦੇ, ਉਹ ਸਾਰਾ ਕੁਝ, ਉਹ ਸਾਰਾ ਕੁਝ ਲੱਗਿਆ ਪਿਆ ਬਾਈ।
ਬਾਈ ਹੋਏਗਾ ਲੱਗੀ ਗੱਲ।
ਲੋ ਜੀ, ਆਟੋ ਸਤਰਾਦੇ ਤੇ ਆਪਾਂ ਫੇਰ ਵੜ ਗਏ ਬਾਈ ਜੀ। ਆਪਾਂ ਚੱਲਿਆ ਹੁਣ ਕਿੱਥੇ ਚੱਲੇ ਆਪਾਂ ਹੁਣ? ਵਰੋਨੇ ਚੱਲੇ ਆ।
ਵਰੋਨਾ ਚੱਲੇ ਹੈਗੇ ਆ।
ਪਰਚੀ ਫੇਰ ਫੜ ਲਈ ਬਾਈਆਂ ਨੇ। ਉਹ ਤੇਰਾ ਭਲਾ ਹੋ ਜੇ, ਕੀ ਹੋ ਗਿਆ? ਚੱਲ ਕੋਈ ਗੱਲ ਨਹੀਂ, ਹੁੰਦਾ ਰਹਿੰਦਾ।
ਲਾਹੌਰ।
ਤੇ ਆਟੋ ਫੜ ਕੇ ਬਾਈ ਆਪਾਂ ਹੁਣ ਜਾਣਾ ਹੈ।
ਪਰ ਇਹ ਵਾਲੀ ਬੁੜੀ ਬੋਲੀ ਨਹੀਂ ਵਿੱਚ ਯਾਰ, ਬੁਨ ਵਿਆਜੋ ਤਾਂ ਕਿਹਾ ਹੀ ਨਹੀਂ ਇਹਨੇ।
ਉਹ ਅੜਬ ਹੋਊਗੀ ਬੁੜੀ।
ਹਾਂ ਸਹੀ ਗੱਲ।
ਆਪਾਂ ਜਾਣਾ ਬਾਈ ਮਿਲਾਨੋ ਵਾਲੇ ਰੋਡ ਦੇ ਉੱਤੇ, ਸਤਰਾਦੇ ਦੇ ਉੱਤੇ। ਤੇ ਆਪਾਂ ਚੱਲੇ ਆ ਹੁਣ ਵੇਰੋਨਾ, ਵੇਰੋਨਾ, ਵਰੋਨਾ, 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 ਵਰੋਨਾ ਬੋਰਗੋ ਰੋਮਾ ਚੱਲੇ ਆ ਹੁਣ ਆਪਾਂ।
ਰੋਡੀਗੋ ਮਿਲਾਨ ਹੋਟਲੋ।
ਤੇ ਦੇਖਦੇ ਆ ਫਿਰ ਕੀ ਹਿਸਾਬ ਕਿਤਾਬ ਹੁੰਦਾ ਉੱਥੇ, ਚੱਕਦੇ ਆ ਇੱਕ ਦੋ ਚੀਜ਼ਾਂ।
ਹਾਂਜੀ ਬਾਬਿਓ, ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਣ ਲੱਗਿਆ। ਇਹ ਜਿੱਥੇ ਅਸੀਂ ਖੜੇ ਆ, ਇਹ ਆਟੋਸਟਰਾਦਾ ਹੈ, ਜਿਹੜਾ ਆਪਾਂ ਕਹਿ ਦਿੰਦੇ ਆ ਜੀਟੀ ਰੋਡ ਹੈ ਨਾ। ਇੱਧਰ ਦੇਖ ਲੈ ਭਰਾਵਾ, ਮੇਰੇ ਕਣੀ ਫੋਕਸ ਮੇਰੇ ਕਣੀ ਕਰਨਾ ਮਾੜਾ ਜਿਹਾ।
ਤੂੰ ਤਾਂ ਇੱਧਰ ਗੱਲ ਕਰ ਰਿਹਾ ਆਪਣੇ ਬੰਦਿਆਂ ਨਾਲ।
ਤੇ ਆਪਾਂ ਜਿੱਥੇ ਖੜੇ ਆਟੋਸਟਰਾਦਾ, ਜਿਹਨੂੰ ਹਾਈਵੇ ਕਹਿ ਦਿੰਦੇ, ਜਿੱਦਾਂ ਜੀਟੀ ਰੋਡ ਕਹਿ ਦਿੰਦੇ, ਇੱਥੇ ਤਾਂ ਮੈਂ ਇੱਕ ਚੀਜ਼ ਦੇਖੀ ਆ, ਤੇ ਉਹ ਚੀਜ਼ ਇਦਾਂ ਦੀ ਹੈਗੀ, ਜਿੱਦਾਂ ਹੁਣ ਆਪਾਂ ਰੋਡ ਦੇ ਉੱਤੇ ਹੁਣ ਪਾਣੀ ਡੋਲ ਕੇ ਮੈਂ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਉਣਾ, ਤੇ ਐਕਸਪੈਰੀਮੈਂਟ ਕਰਕੇ ਦਿਖਾਉਣਾ। ਇਹ ਇੱਥੇ ਹੁਣ ਮੈਂ ਪਾਣੀ ਡੋਲਦਾ, ਮਨਪ੍ਰੀਤ ਦਿਖਾ ਮਾੜਾ ਜਿਹਾ। ਤੇ ਆਹ ਪਾਣੀ ਡੋਲਿਆ ਬਾਈ, ਇਹ ਪਾਣੀ ਨਾ ਰੋਡ ਦੇ ਵਿੱਚ ਵੜ ਗਿਆ ਇਹ ਸਾਰਾ।
ਕੀ ਕਹਿੰਦਾ?
ਧੁੱਪ ਪੈਂਦੀ ਨਾ ਉਧਰ ਵੀਊ ਕਿੰਨਾ ਸੋਹਣਾ ਹੁੰਦਾ।
ਸਹੀ ਗੱਲ ਆ।
ਗੱਡੀ 'ਚ ਬੈਠਾ ਬੈਠਾ ਬੰਦਾ ਥੱਕ ਜਾਂਦਾ।
ਥੱਕ ਜਾਂਦਾ ਹਨਾ।
ਲੱਤਾਂ ਲੁੱਤਾਂ ਸਿੱਧੀਆਂ ਕਰਨ ਨੂੰ ਉਤਰਨਾ ਪੈਂਦਾ।
ਤੇ
ਕੱਪੜੇ ਬਹੁਤ ਸੋਹਣੇ ਪਾਏ ਆ ਬਾਈ ਜੀ, ਕਿੱਥੋਂ ਲਏ ਇਹ? ਜਿੱਦਾਂ ਬੰਦੇ ਬਾਈ ਇੱਕ ਗੱਲ ਵਾ, ਜਿੱਦਾਂ ਨਾ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜੇ ਕਿਸੇ ਬੰਦੇ ਦੇ ਮਨ 'ਚ ਵਹਿਮ ਪਾ ਦਿਓ ਕਿ ਹਾਂ ਵੀ ਆਹ ਚੀਜ਼ ਤੇਰੀ ਸੋਹਣੀ ਨੀ ਲੱਗਦੀ ਜਾਂ ਕੁਛ ਵੀ ਇਦਾਂ ਕਹਿ ਦਿਓ ਨਾ, ਬੰਦੇ ਨੂੰ ਇਦਾਂ ਲੱਗਣ ਲੱਗ ਪੈਂਦਾ ਕਿ ਸੱਚੀ ਮੈਂ ਖਰੇ ਬੁਰਾ ਲੱਗਦਾ।
ਕੱਪੜੇ ਤਾਂ ਦਿਖਾ ਦਿੰਦੇ ਆ। ਹਾਂ,
ਪਰ ਹੁਣ ਸੱਚੀ ਗੱਲ ਹੈ, ਕਮੈਂਟ ਕਰਕੇ ਸਾਰੇ ਇਹ ਚੀਜ਼ ਦੱਸਿਓ ਕਿ ਤੁਹਾਨੂੰ ਕੋਈ ਦੇਖਦਾ ਹੁੰਦਾ ਤੁਹਾਡੇ ਰੋਜ਼ ਦੇ ਪਾਏ ਹੋਏ ਕੱਪੜੇ, ਕੀ ਅੱਜ ਨੋਟ ਕਰਦਾ ਕੋਈ ਕਿ ਅੱਜ ਇਹਨਾਂ ਨੇ ਕੀ ਪਾਇਆ ਸੀ ਤੇ ਕੱਲ ਕੀ ਪਾਇਆ ਸੀ?
ਸਹੀ ਗੱਲ ਆ। ਹਾਂ
ਤੇ ਇਹ ਬੰਦੇ ਨੂੰ ਐਵੇਂ ਲੱਗਦਾ ਰਹਿੰਦਾ ਕਿ ਸਾਰੇ ਖਰੇ ਮੈਨੂੰ ਦੇਖਦੇ ਰਹਿੰਦੇ ਕਿ ਅੱਜ ਇਹ ਗੁਲਾਬੀ ਰੰਗ ਦੀ ਪੈਂਟ ਪਾਈ ਆਇਆ ਸੀ ਤੇ ਕੱਲ ਗੁਲਾਬੀ ਪਾਊਗਾ, ਤੇ ਹਮੇਸ਼ਾ ਗੁਲਾਬੀ ਪਾਉਂਦਾ। ਜਦ ਕਿ ਇਹ ਚੀਜ਼ ਆ ਕਿ ਕੋਈ ਨਹੀਂ ਕਿਸੇ ਬਾਰੇ ਦੇਖਦਾ, ਹਰ ਇੱਕ ਨੂੰ ਆਪਣੀ ਟੈਨਸ਼ਨ ਹੁੰਦੀ ਕਿ ਮੈਂ ਅੱਜ ਕੀ ਪਾਇਆ ਜਾਂ ਮੈਂ ਕਿੰਨਾ ਕੁ ਸੋਹਣਾ ਲੱਗਦਾ ਜਾਂ ਮੈਂ ਕੁਛ ਵੀ ਐ ਸਿਸਟਮ ਹਨਾ।
ਹਾਂ ਹਾਂ ਹਾਂ।
ਸਾਡੇ ਰੋਜ਼ ਦੇ ਆਹੇ ਕੱਪੜੇ ਹੁੰਦੇ ਵਲੋਗਾਂ 'ਚ ਤੁਸੀਂ ਦੇਖ ਸਕਦੇ ਆ ਉਹੀ ਵਾਲੇ, ਕਿਉਂਕਿ ਸਿਰਫ 10 ਦਿਨਾਂ ਦੀਆਂ ਛੁੱਟੀਆਂ ਹੋਈਆਂ, ਉਹਦੇ 'ਚ ਹੁਣ ਜੇ ਅਸੀਂ ਕੱਪੜੇ ਕੁੱਪੜੇ ਲੈਣ ਲੱਗ ਗਏ ਜਾਂ ਕੁਛ, ਜਿਹੜੇ ਚਾਰ ਪੈਸੇ ਆਉਣੇ ਸੀਗੇ ਛੁੱਟੀਆਂ ਤੇ ਸਾਨੂੰ ਨਹੀਂ ਆਉਣੇ ਸੀਗੇ ਵੈਸੇ, ਉਹ ਅਸੀਂ ਲਾ ਲਾਂਗੇ, ਫਾਇਦਾ ਕੋਈ ਨਹੀਂ। ਇਸ ਨਾਲੋਂ ਜਿਹੜੇ ਤੁਸੀਂ ਇਹ ਚੀਜ਼ਾਂ ਤੇ ਪੈਸੇ ਖਾਣੇ, ਵਧੀਆ ਖਾਓ ਤੇ ਵਧੀਆ ਆਪਣਾ ਵਧੀਆ ਕਮਾਓ ਬਾਈ, ਤੇ ਆਪਣੇ ਪਿੰਡਾਂ ਨੂੰ ਮੁੜ ਕੇ ਜਾਓ ਤੇ ਆਪਣੇ ਮਾਂ-ਬਾਪ ਨਾਲ ਵਧੀਆ ਰਹੋ।
ਤੇ ਹੰਡਾਓ ਹੰਡਾਓ ਵੀ
ਬਸ ਮੇਨ ਗੱਲਾਂ ਇਹੀ ਆ ਜੀ। ਵਲੌਗ ਬਣਾਓ ਤੇ ਵਲੌਗਾਂ ਨੂੰ ਦੇਖੋ ਤੇ ਕਮੈਂਟ ਕਮੁੰਟ ਕਰਿਆ ਕਰੋ। ਤੁਸੀਂ ਕਮੈਂਟ ਨਹੀਂ ਕਰਦੇ, ਸਾਡੇ ਦੋ ਤਿੰਨ ਜਾਣੇ ਹੀ ਆ, ਉਹ ਕਮੈਂਟ ਆਪੇ ਕਰ ਦਿੰਦੇ, ਤੁਸੀਂ ਸਾਰੇ ਦੇਖ ਕੇ ਵਲੌਗ।
ਆਪ ਹੀ ਕਮੈਂਟ ਕਰਕੇ ਸਾਨੂੰ ਦੱਸ ਦੱਸਦੇ ਨੇ ਵੀ ਬਾਈ ਕਮੈਂਟ ਕਰਿਆ ਸੀਗਾ ਵੀ।
ਬਸ ਬਸ ਉਹੀ ਗੱਲ ਹੈ ਨਾ, ਇਹ ਗੱਲਾਂ ਆ। ਤੇ ਬਾਕੀ ਤੁਹਾਨੂੰ
ਆ ਕੀ ਗੱਲ ਚੱਲੀ ਜਾਂਦੇ। ਲੋ ਜੀ, ਆਟੋ ਗਰਿੱਲ ਤੇ ਪਹੁੰਚ ਗਏ। ਬੈਟਰੀਆਂ ਮਨਪ੍ਰੀਤ, ਬੈਟਰੀਆਂ ਲੋ, ਬੈਟਰੀਆਂ ਲੋ।
ਲੋ ਬੈਟਰੀਆਂ ਲੋ,
ਤੇ ਹੁਣ ਅਸੀਂ ਕਰਾਂਗੇ ਬੈਟਰੀਆਂ ਚਾਰਜ ਤੇ ਪੀਵਾਂਗੇ ਕਫੇ ਪੀਵਾਂਗੇ, ਕੌਫੀ ਪੀਵਾਂਗੇ, ਕੌਫੀ ਕੌਫੀ ਪੀਵਾਂਗੇ।
ਕਫੀਆਂ ਕਫੀਆਂ ਪੀਵਾਂਗੇ, ਕਫੀਆਂ ਕੌਫੀਆਂ।
ਤੇ ਇਹਦੇ ਤੋਂ ਬਿਨਾਂ ਤਾਂ ਯਾਰ ਸੈਟਿੰਗ ਆਉਂਦੀ ਨਹੀਂ ਹੈਗੀ।
ਤੱਤੀ ਫੋਟੋ ਆ ਭੈਣ ਨੱਕ ਤੇ ਠੀਕ ਹੈ।
ਕਾਲ ਕੜੱਬੀ ਨੱਕ ਨਾਲ ਉੱਪਰ ਉੱਪਰ ਲਾ ਕੇ ਨਾਲ ਚੰਗੀ ਤਰ੍ਹਾਂ ਉਹ ਤਾਰ ਨੇ ਸਾਫ ਕਰ।
ਨਹੀਂ ਅੱਛਾ, ਆਓ ਉੱਥੇ ਗੱਡੀ ਫਸ ਗਈ ਸੀ ਨਾ ਪਹਾੜਾਂ ਤੇ, ਉਹਦੇ ਕਰਕੇ
ਨੱਕ ਨਾ ਖਿੱਚ ਗੱਡੀ ਮੇਰਾ।
ਨੱਕ ਨਾਲ ਲਾ ਕੇ ਨਾ ਚੱਕ ਦੀ ਗੱਡੀ 'ਚ ਉੱਪਰ ਨੇ ਕਹਿੰਦੇ ਨੇ ਆ ਤੇ ਆ ਗਿਆ।
ਨੱਕ ਨਾਲ ਖਿੱਚੀ ਗੱਡੀ ਨੂੰ।
ਤੇ ਕਰੋ ਚੈੱਕ, ਝੂਪੇ ਲੱਗੇ ਹੋਏ ਨੇ ਤੇ ਇੱਧਰ ਹੋਰ ਚੀਜ਼ਾਂ।
ਕੀ ਹਾਲ ਚਾਲ ਹੈ? ਬਹੁਤ ਵਧੀਆ ਭਰਾ, ਚੜ੍ਹਦੀ ਕਲਾ।
ਅੱਜ ਆਪਣੇ ਕੋਚ ਸਾਹਿਬ ਮਿਲੇ ਦੁਬਾਰੇ ਫੇਰ ਇੱਕ ਸਾਲ ਬਾਅਦ, ਇੰਡੀਆ ਜਾ ਕੇ ਆਏ ਨੇ।
ਜੀ ਕਿੱਦਾਂ ਹਾਲ, ਕਿੱਦਾਂ ਹਾਲ ਜੀ? ਵਧੀਆ ਜੀ।
ਠੀਕ ਠਾਕ, ਚੜ੍ਹਦੀ ਕਲਾ ਭਰਾ।
ਤੇ ਬਾਈ ਜਿਹਦੀ ਮੈਂ ਤੁਹਾਨੂੰ ਗੱਲ ਕਰਦਾ ਹੁੰਦਾ, ਮਨਪ੍ਰੀਤ, ਲੰਮਾ ਜਿਹਾ ਮੁੰਡਾ, ਤੇ ਆ ਬੱਲ ਬਾਈ ਹੈ ਜੀ।
ਹਾਂ ਹਾਂ, ਸਹੀ ਆ। ਓਕੇ ਓਕੇ ਓਕੇ, ਇਹ ਬੱਲ ਬਾਈ ਉਹੀ ਜਿਹੜਾ ਗੱਡੀ ਦੇ ਵਿੱਚ ਜਿਹਨਾਂ ਦੀ ਇੰਟਰਵਿਊ ਆ ਰਹੀ ਸੀ?
ਹੋਰ ਸੁਣਾਓ ਸਿਹਤ? ਨਹੀਂ ਨਹੀਂ ਨਹੀਂ, ਉਹ ਨਹੀਂ ਹੈਗਾ ਬਾਈ, ਇਹ ਹੁਣ ਆਇਆ ਬਾਈ।
ਅੱਛਾ, ਕੱਲ ਇੱਕ ਵੀਡੀਓ ਪਾਈ ਤੁਸੀਂ YouTube ਤੇ ਇੱਕ।
ਨਹੀਂ ਨਹੀਂ, ਉਹ ਨਹੀਂ ਹੈਗਾ, ਇਹ ਬਾਈ ਅੱਜ ਆਇਆ ਨਵਾਂ।
ਹਾਂ ਸਹੀ ਆ। ਹਾਂ ਸਹੀ ਆ।
ਹਾਂਜੀ, ਹੋਰ ਸੁਣਾਓ ਸਿਹਤ?
ਵਾਹ ਵਧੀਆ ਭਰਾ।
ਘਰੇ ਕਿੱਦਾਂ ਸਾਰੇ?
ਭੈਣ ਆਉਣ ਨੂੰ ਜੀ ਨਹੀਂ ਸੀ ਕਰਦਾ।
ਸੱਚੀ ਨਹੀਂ ਕਰਦਾ ਜੀ।
ਆਉਣਾ ਪੈਣਾ।
ਆਉਂਦਾ ਨਹੀਂਗਾ ਆਉਣ ਨੂੰ ਜੀ ਮੈਂ ਤੇ ਮੰਨਣਾ ਨਹੀਂਗਾ ਹੈਂ ਨਾ ਯਾਰ।
ਮਾੜੇ ਹੋ ਗਏ ਪਹਿਲਾਂ ਨਾਲੋਂ, ਮਾੜੇ ਹੋ ਗਏ।
ਨਹੀਂ ਤੈਨੂੰ ਲੱਗਦਾ ਪਿਆ ਹੈ?
ਨਹੀਂ ਲੱਗਦਾ।
ਨਹੀਂ ਨਹੀਂ ਨਹੀਂ।
ਹੋਰ ਸੁਣਾਓ ਘਰੇ ਫਤਿਹ ਕਿੱਦਾਂ ਸੀਗਾ?
ਬਾ ਯਾਰ ਜਗਤਾਰ।
ਹਾਂਜੀ ਬਾਬਿਓ, ਆਪਾਂ ਨਾ ਅਸਿਆਗੋ ਜਾਂਦੇ ਜਾਂਦੇ ਤਾਂ ਆਪਾਂ ਰਸਤੇ ਦੇ ਵਿੱਚੋਂ ਮੁੜ ਆਏ ਸੀਗੇ ਤੇ ਹੁਣ ਆਪਾਂ ਪਹੁੰਚੇ ਵੇਰੋਨਾ ਬੋਰਗੋ ਰੋਮਾ। ਤੇ ਇੱਥੇ ਆਪਣੇ ਭਰਾ ਉਹਨਾਂ ਦਾ ਪੀਸਾ ਕਬਾਬ, ਪੀਸਾ ਕਬਾਬ ਵਾਲੇ ਨੇ, ਪੀਸੇ ਵਗੈਰਾ ਬਣਦੇ ਨੇ, ਔਰੇਂਜ ਫੂਡ ਪੀਸਾ ਕਬਾਬ ਬਾਰ ਤੇ ਬੋਰਗੋ ਰੋਮਾ। ਆਹ ਵੀਆ ਵਗੈਰਾ ਸਾਰਾ ਕੁਝ ਲਿਖਿਆ ਹੋਇਆ ਤੇ ਸਾਰਾ ਸਿਸਟਮ ਕਰਿਆ ਹੋਇਆ। ਤੇ ਆਹ ਹੈਗੀ ਇਹਨਾਂ ਦੀ ਲੋਕੇਸ਼ਨ, ਆਹ ਸੀਗਾ ਇਹਨਾਂ ਦਾ ਰੈਸਟੋਰੈਂਟ ਔਰੇਂਜ ਫੂਡ ਕਬਾਬ ਪੀਸਾ। ਤੇ ਇਹਨਾਂ ਦੀ ਸੀਟਿੰਗ ਬਈ ਇਦਾਂ ਦੀ ਹੈ ਇੱਥੇ। ਤੇ ਇੱਧਰ ਬੈਠੇ ਨੇ ਇਟਾਲੀਅਨ ਜਵਾਕ। ਤੇ ਇੱਧਰ ਬਾਹਰੋਂ ਬਹੁਤ ਘੈਂਟ ਕਰੀ ਵੀ ਆ ਗੱਲਬਾਤ ਆਪਣੇ ਭਾਜੀ ਦਾ ਇਹ। ਤੇ ਇੱਧਰ ਸੋਨਾ ਵੀਰ ਬੈਠਾ, ਅੰਮ੍ਰਿਤਪਾਲ ਸਿੰਘ ਭੁੱਲਰ। ਇਹ ਪਟਿਆਲੇ ਵਾਲੇ ਤਾਂ ਆਪਣੇ ਜਾਣਦੇ ਹੋ ਨੇ ਸਾਰੇ ਹਨਾ ਤਕਰੀਬਨ ਜੀ। ਕੋਚ ਸਾਹਿਬ ਨੇ ਇਹ ਆਪਣੇ, ਕੋਚ ਸਾਹਿਬ, ਪੰਜਾਬ ਪੁਲਿਸ ਦੇ ਕੋਚ ਸਾਹਿਬ ਨੇ। ਤੇ ਇੱਧਰ ਇਹਨਾਂ ਦਾ ਕਰਿਆ ਹੋਇਆ ਸਿਸਟਮ, ਉਹ ਬਾਈ ਕਬਾਬ ਲੱਗਿਆ ਹੋਇਆ। ਤੇ ਇੱਧਰ ਫਰੀਜ਼ਰ, ਗੱਲਬਾਤ ਓਕੇ। ਤੇ ਉਹ ਬਾਈ ਬੈਠਾ। ਕਿੱਦਾਂ ਹਾਲ ਚਾਲ ਵੀਰੇ, ਕਾਇਮ ਹੋ? ਵਧੀਆ ਬਾਈ ਵਧੀਆ। ਤੇ ਇੱਧਰੋਂ ਪਿੱਛੋਂ ਬਣਾ ਰੱਖਿਆ ਬਾਈਆਂ ਨੇ। ਵੈਸੇ ਕਿਚਨ ਦੇ ਵਿੱਚ ਐਂਟਰੀ ਨਹੀਂ ਹੁੰਦੀ, ਆਪਾਂ ਜਾ ਆਉਂਦੇ ਆ, ਪਰ ਕੈਮਰਾ ਲੈ ਕੇ ਆਪਾਂ ਜਾਣਾ ਨਹੀਂ ਹੈਗਾ ਅੰਦਰ। ਠੀਕ ਆ ਵੀਰੇ, ਮਿਲਦੇ ਆ ਫਿਰ ਦੁਬਾਰੇ ਫਿਰ। Okay, bye.
ਆਪਾਂ ਨੂੰ ਘਰਦਿਆਂ ਨੇ ਭੇਜਿਆ ਆ, ਉਹ ਕਿਹੜੇ ਆਪਾਂ ਨੂੰ ਦੇਖਦੇ ਆ, ਆਪਾਂ ਫਿਰ ਵੀ ਥੋੜਾ ਬਹੁਤਾ ਆਪਣੇ ਹਿਸਾਬ ਨਾਲ ਗਾਲਾਂ ਗੂਲਾਂ।
ਲੋ ਜੀ ਬਾਈ, ਬੰਦੇ ਪਹੁੰਚ ਗਏ ਗੱਡੀ ਲਵੇ ਤੇ ਆਪਾਂ ਵੀ ਪਹੁੰਚ ਗਏ ਆ। ਤੇ ਅੱਜ ਤਾਂ ਬਾਈ ਸਾਡੇ ਨਾਲ ਬਾਹਲੀ ਮਾੜੀ ਹੋਈ। ਮਨਪ੍ਰੀਤ, ਅੱਜ ਕਿੱਦਾਂ ਦੀ ਬਣੀ ਆ ਆਪਣੇ ਨਾਲ ਯਾਰ, ਜਿਹੜਾ ਆਪਾਂ ਉੱਥੇ ਗਿਆ ਘੁੰਮਣ ਇਸ ਟਾਈਮ?
ਸਿਆਗੋ ਜਿੱਦਾਂ ਮਤਲਬ ਕਹਿਣ ਦਾ ਭਾਵ ਅਸੀਂ ਲੇਟ ਹੋ ਗਿਆ ਥੋੜਾ ਜਿਹਾ।
ਲੇਟ ਵੀ ਹੋ ਗਏ।
ਅਸੀਂ 2 ਦਿਨ ਪਹਿਲਾਂ ਜਾਂਦੇ, ਤਾਜ਼ੀ ਬਰਫ਼ ਪੈਂਦੀ ਪੈਂਦੀ ਚ, ਵਧੀਆ ਸੀ।
ਫਿਰ ਅਸੀਂ ਪਹੁੰਚ ਜਾਣਾ ਸੀਗਾ ਤੇ ਉਹਦੇ ਕਰਕੇ ਹੁਣ ਬਲੈਕ ਆਈਸ ਹੋ ਗਈ।
ਬਰਫ਼ ਦੇਖਣੀ। ਹੁਣ ਅਸੀਂ ਫਿਰ ਤੁਹਾਨੂੰ ਮਿਲ ਜਾਂਗੇ, ਪੂਰਾ ਉੱਥੇ ਪਹੁੰਚਾਂਗੇ। ਹੁਣ ਮੇਰੇ ਹਿਸਾਬ ਨਾਲ ਤੁਹਾਨੂੰ 4-5 ਦਿਨਾਂ ਬਾਅਦ ਅਸੀਂ ਜਾਣਾ ਹੈ ਜੀ।
ਦੁਬਾਰੇ ਫਿਰ ਜਾਵਾਂਗੇ, ਸਿਸਟਮ ਕਰਕੇ ਜਾਵਾਂਗੇ ਪੂਰਾ।
ਜਾਵਾਂਗੇ ਜੀ।
ਇਦਾਂ ਯਾਰ ਅਸੀਂ ਬਿਨਾਂ ਸਿਸਟਮ ਤੋਂ ਉਦਾਂ ਹੀ ਘਰੇ ਬੈਠੇ ਬੈਠੇ ਲੰਘ ਗਏ ਸੀਗੇ ਤੇ ਪਰ ਸਿਸਟਮ
ਜਾਣਾ ਆਉਣਾ ਅਸੀਂ ਵਰੋਨੇ ਸੀਗਾ, ਪਰ ਉੱਥੇ ਵੈਸੇ ਸੀਗਾ ਚਲੋ ਦੇਖ ਕੇ ਚੱਲਦੇ ਹਾਂ।
ਜਾਂਦੇ ਉਧਰ ਨੂੰ ਲੰਘ ਜਾਂਦੇ ਆ।
ਤੇ ਪਰ ਅਗਲੀ ਵਾਰ ਤੁਹਾਨੂੰ ਦਿਖਾ ਕੇ ਟਰੈਕਿੰਗ ਕਰਾਂਗੇ।
ਦਿਖਾ ਕੇ ਲਿਆਵਾਂਗੇ। ਤੇ ਬਈ ਸਾਡੀ ਵੀਡੀਓ ਲਾਈਕ, ਕਮੈਂਟ ਜ਼ਰੂਰ ਤੇ ਚੈਨਲ ਵੀ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ।
ਤੇ ਅਸੀਂ ਇੱਥੇ ਤੁਹਾਡੇ ਲਈ ਐਵੇਂ ਦੀਆਂ ਵੀਡੀਓ ਲੈ ਕੇ ਫਿਰ ਦੁਬਾਰਾ ਹਾਜ਼ਰ
ਫਿਰ ਦੁਬਾਰੇ ਹਾਜ਼ਰ ਹੋਵਾਂਗੇ। ਐਕਸਪੀਰੀਅੰਸ ਤੁਹਾਨੂੰ ਦੱਸਦੇ ਰਹਾਂਗੇ ਇਟਲੀ ਦੇ ਵਿੱਚ ਪਹਾੜਾਂ ਦੇ ਐਕਸਪੀਰੀਅੰਸ ਕਿੱਦਾਂ ਦੇ ਹੁੰਦੇ ਨੇ, ਕਈ ਵਾਰੀ ਸਿਸਟਮ ਕਿਵੇਂ ਚੱਲਦਾ
ਥੋੜੇ ਬਹੁਤੇ ਜਿਹਨਾਂ ਨੇ ਵਲੌਗ ਸਟਾਰਟ ਵੀ ਕੀਤੇ, ਦੇਖਣਾ ਮਾੜਾ ਜਿਹਾ ਥੋੜੇ ਆਪਣੇ ਰਿਵਿਊ ਦੇ ਦਿਆ ਕਰੋ।
ਰਿਵਿਊ ਦੇ ਦਿਆ ਕਰੋ ਯਾਰ, ਇਦਾਂ ਨਾ ਕਰਿਆ।
ਜਿਵੇਂ ਵੀ ਹੈ ਨਾ ਹੁੰਦਾ। ਤੇ thank you so much ਜੀ।
Thank you ਜੀ। ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ।